ਸਤਿ ਸ਼੍ਰੀ ਅਕਾਲ, Dastak ਸੁਣ ਰਹੇ ਹੋ ਤੁਸੀਂ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ। ਨਵਾਂ ਦਿਨ, ਨਵੀਂ ਸਵੇਰ, ਨਵੀਂ ਗੱਲਬਾਤ। ਅੱਜ ਸਵੇਰੇ ਨਾ ਮੈਂ ਕਿਸੇ ਭੈਣ ਜੀ ਨੂੰ ਮਿਲੀ, ਉਹਨਾਂ ਦਾ ਬੁਟੀਕ ਹੈ ਤੇ ਕੁਛ ਕੱਪੜੇ ਉਹਨਾਂ ਨੂੰ ਦੇਣੇ ਸੀਗੇ ਤੇ ਉਸ ਸਿਲਸਿਲੇ 'ਚ ਉਹਨਾਂ ਨੂੰ ਅਸੀਂ ਮਿਲਣ ਗਏ ਤੇ ਉਹ ਵੈਸੇ ਗੱਲਾਂ ਚੱਲ ਪਈਆਂ ਤੇ ਆਪਣੇ ਬਾਰੇ ਗੱਲ ਕਰਨ ਲੱਗੇ ਕਿ ਮੇਰੀ ਸਿਹਤ ਠੀਕ ਨਹੀਂ ਰਹਿੰਦੀ, ਕਿਉਂਕਿ ਮੈਨੂੰ ਲੱਗਿਆ ਸੀ ਕਿ ਪਹਿਲਾਂ ਨਾਲੋਂ ਥੋੜ੍ਹਾ ਜਿਹਾ ਉਹਨਾਂ ਦਾ ਬਾਡੀ ਦੇ ਵਿੱਚ ਕੁਛ ਫਰਕ ਨਜ਼ਰ ਆਇਆ ਸੀ ਮੈਨੂੰ ਵੀ। ਤਾਂ ਫਿਰ ਉਹਨਾਂ ਨੇ ਦੱਸਿਆ ਕਿ ਸਾਡਾ ਬਹਿਣ ਦਾ ਕੰਮ ਆ, ਸਾਰਾ ਦਿਨ ਅਸੀਂ ਬੈਠੇ ਰਹਿੰਦੇ ਹਾਂ ਤੇ ਮਤਲਬ ਕੰਮ ਪਤਾ ਹੀ ਹੈ ਨਾ, ਬੁਟੀਕ ਦਾ ਕੰਮ ਕਿੰਨਾ ਸੂਟਾਂ ਸਾਟਾਂ ਦਾ ਚੱਲਦਾ ਹੀ ਰਹਿੰਦਾ, ਤੇ ਇਹਦੇ ਕਰਕੇ ਉਹਨਾਂ ਨੂੰ ਬਹੁਤ ਸਾਰੀਆਂ ਸਮੱਸਿਆਵਾਂ ਆਈਆਂ, ਸਰੀਰਕ ਸਮੱਸਿਆਵਾਂ, ਤੇ ਉਹ ਜਿਹੜੀਆਂ ਉਹਨਾਂ ਦੇ ਦੇਖਣ ਤੋਂ, ਉਹਨਾਂ ਦੀ ਮਤਲਬ ਦਿੱਖ ਤੋਂ ਝਲਕਦੀਆਂ ਸੀਗੀਆਂ। ਤੇ ਅੱਜ ਦਾ ਵਿਸ਼ਾ ਇਹੀ ਹੈ, ਗੱਲਬਾਤ ਇਹੀ ਹੈ ਕਿ ਅਸੀਂ ਜਿਹੜੀਆਂ ਔਰਤਾਂ ਇਸ ਤਰ੍ਹਾਂ ਦੀਆਂ ਕੰਮਕਾਜੀ ਔਰਤਾਂ ਮੰਨਦੇ ਹਾਂ ਅਸੀਂ ਕਿ ਜਿਹੜਾ ਹੈਗਾ ਇਹ ਹੈ ਨਾ, ਜ਼ਿੰਦਗੀ ਜਿਉਣ ਵਾਸਤੇ ਪੈਸਾ ਧੇਲਾ ਕਮਾਉਣਾ ਜ਼ਰੂਰੀ ਆ, ਅਸੀਂ ਸਾਰਾ ਆਪਣਾ ਟਾਈਮ ਉੱਧਰ ਲਾਉਂਦੇ ਹਾਂ, ਪਰ ਇਹਨਾਂ ਚੌਵੀ ਘੰਟਿਆਂ ਦੇ ਵਿੱਚ ਅਸੀਂ ਇੱਕ ਘੰਟਾ ਆਪਣੇ ਸਰੀਰ ਨੂੰ, ਆਪਣੇ ਆਪ ਨੂੰ ਜ਼ਰੂਰ ਦੇਈਏ। ਇਹ ਗੱਲ ਉਹਨਾਂ ਦੇ ਦੱਸਣ 'ਤੇ ਹੀ ਮੈਨੂੰ ਪਤਾ ਲੱਗੀ ਕਿ ਸਿਰਫ ਬੈਠੇ ਰਹਿਣ ਨਾਲ, ਲਗਾਤਾਰ ਕੰਮ ਕਰਦੇ ਰਹਿਣ ਨਾਲ ਉਹਨਾਂ ਨੂੰ ਇਹ ਸਮੱਸਿਆਵਾਂ ਆਈਆਂ ਨੇ। ਤਾਂ ਮੈਂ ਵੈਸੇ ਉਹਨਾਂ ਨੂੰ ਪੁੱਛ ਲਿਆ ਕਿ ਤੁਸੀਂ ਵੀ ਤੁਸੀਂ ਸੈਰ ਕਰਦੇ ਹੋ, ਸੈਰ ਕਰ ਲਿਆ ਕਰੋ ਥੋੜ੍ਹੀ ਬਹੁਤ ਸਵੇਰੇ ਜਾਂ ਸ਼ਾਮ। ਤੇ ਜੋ ਉਹਨਾਂ ਨੇ ਆਪਣਾ ਰੂਟੀਨ ਦੱਸਿਆ ਕਿ ਅਸੀਂ ਚਾਰ ਵਜੇ ਉੱਠਦੇ ਹਾਂ, ਛੇ ਵਜੇ ਅਸੀਂ ਆਪਣੀ ਇਸ ਸ਼ੋਪ 'ਤੇ ਆ ਜਾਂਦੇ ਹਾਂ। ਮਤਲਬ ਚਾਰ ਵਜੇ ਤੋਂ ਛੇ ਵਜੇ ਤੱਕ ਵੀ ਉਹ ਵਿਹਲੇ ਨਹੀਂ, ਮਤਲਬ ਉਹ ਮਤਲਬ ਇਸ ਇਹ ਨਹੀਂ ਕਿ ਉਹ ਸੈਰ ਕਰਦੇ ਹੋਣ ਜਾਂ ਆਪਣੇ ਆਪ ਨੂੰ ਦਿੰਦੇ ਹੋਣ। ਉਸ ਟਾਈਮ ਦੇ ਵਿੱਚ ਵੀ ਕੋਈ ਘਰ ਦਾ ਕੋਈ ਸਬਜ਼ੀ ਰੋਟੀ ਬਣਾਉਣੀ, ਕੁਛ ਵੀ ਕਰਕੇ ਉਹ ਛੇ ਵਜੇ ਆਪਣੇ ਕੰਮ 'ਤੇ ਆ ਜਾਂਦੇ ਆ। ਸੋ ਗੱਲ ਇਹ ਹੈ ਕਿ ਸਾਡੇ ਸਰੀਰ ਨੇ ਹੀ ਸਾਰਾ ਕੰਮ ਕਰਨਾ, ਇਹਨੇ ਹੀ ਸਾਨੂੰ ਸਾਨੂੰ ਰੋਜ਼ੀ ਰੋਟੀ ਜੋਗੇ ਕਰਨਾ, ਇਹਨੇ ਹੀ ਸਾਨੂੰ ਹੋਰ ਬੜਾ ਕੁਛ ਦੇਣਾ, ਪਰ ਇਹਦੇ ਲਈ ਅਸੀਂ ਜੇ ਆਪਣੇ ਚੌਵੀ ਘੰਟਿਆਂ ਦੇ ਵਿੱਚੋਂ ਇੱਕ ਘੰਟਾ ਵੀ ਨਹੀਂ ਕੱਢਦੇ ਤਾਂ ਉਹ ਸਾਰੀਆਂ ਚੀਜ਼ਾਂ ਉਹ ਤਾਂ ਉਹ ਦੂਜੇ ਨੰਬਰ 'ਤੇ ਰਹਿ ਜਾਂਦੀਆਂ, ਉਹ ਸੈਕੰਡਰੀ ਹੋ ਜਾਂਦੀਆਂ। ਸਰੀਰਕ ਤੰਦਰੁਸਤੀ ਕਿੰਨੀ ਜ਼ਰੂਰੀ ਹੈ ਇਹਨਾਂ ਕੰਮਾਂ ਕਾਰਾਂ ਲਈ, ਅੱਜ ਆਪਾਂ ਉਹੀ ਦੋ ਚਾਰ ਗੱਲਾਂ ਬਾਤਾਂ ਮੈਂ ਕਰਨੀਆਂ ਸੀ। ਉਹਨਾਂ ਦੀ ਭੈਣ ਜੀ ਦੀ ਉਮਰ ਮੇਰਾ ਖਿਆਲ ਚਾਲੀ ਪੰਤਾਲੀ ਕੁ ਸਾਲ ਹੋਣੀ ਆ। ਤਾਂ ਗੱਲ ਇਹੀ ਹੈ ਕਿ ਸਭ ਤੋਂ ਪਹਿਲਾਂ ਜੇ ਅਸੀਂ ਉੱਠਣਾ ਹੈ ਨਾ, ਆਪਦੇ ਆਪ ਨੂੰ ਸਰੀਰ ਤੋਂ ਕੰਮ ਲੈਣਾ, ਇਹਨੂੰ ਤਕੜਿਆਂ ਕਰਨਾ, ਇਹਨੂੰ ਚੰਗੀ ਖੁਰਾਕ ਦੇਣੀ, ਇਹਨੂੰ ਥੋੜ੍ਹੀਆਂ ਬਹੁਤ ਐਕਸਰਸਾਈਜ਼ ਕਰਨੀਆਂ, ਇਹਨੂੰ ਆਪਾਂ ਮਿਹਨਤ ਵਾਲੇ ਪਾਸੇ ਵੀ ਲਾਉਣਾ, ਸਰੀਰਕ ਮਿਹਨਤ ਵਾਲੇ ਪਾਸੇ ਆਪਣੇ ਸਰੀਰ ਨੂੰ, ਉਹ ਜ਼ਿਆਦਾ ਜ਼ਰੂਰੀ ਆ। ਤੇ ਔਖਾ ਜਦੋਂ ਕਿਸੇ ਨਾਲ ਗੱਲ ਕਰੋ, ਆਪਾਂ ਆਮ ਹੀ ਕਹਿ ਦਿੰਦੇ ਹਾਂ ਵੀ ਟਾਈਮ ਹੀ ਨਹੀਂ ਨਿਕਲਦਾ, ਵੀ ਤੁਸੀਂ ਸੈਰ ਕਰਿਆ ਕਰੋ, ਹਾਂ ਕਰਨੀ ਸ਼ੁਰੂ ਕਰਨੀ ਆ ਪਰ ਟਾਈਮ ਹੀ ਨਹੀਂ ਨਿਕਲਦਾ। ਉਹ ਟਾਈਮ ਅਸੀਂ ਕਿਹਨੂੰ ਦਿੰਦੇ ਹਾਂ? ਅਸੀਂ ਆਪਣੇ ਹੋਰਨਾਂ ਕੰਮਾਂ ਕਾਰਾਂ ਨੂੰ। ਤੇ ਹੋਰ ਕੰਮਕਾਰ ਸਾਰੇ ਕਿਹਨੇ ਕਰਨੇ ਆ? ਅਸੀਂ ਕੀਹਤੋਂ ਲੈਣੇ ਆ? ਸਰੀਰ ਤੋਂ।
ਪਿੱਛੇ ਜਿਹੇ ਨਾ ਮੈਂ ਅਕਸ਼ੇ ਕੁਮਾਰ ਹੋਣਾਂ ਦੀ ਇੱਕ ਇੰਟਰਵਿਊ ਸੁਣ ਰਹੀ ਸੀ। ਤੁਸੀਂ ਸਾਰਿਆਂ ਨੇ ਉਹਨਾਂ ਦੀਆਂ ਗੱਲਾਂ ਬਾਤਾਂ ਸੁਣੀਆਂ ਹੀ ਹੋਣਗੀਆਂ। ਉਹ ਆਪਦੀ ਸਿਹਤ ਨੂੰ ਲੈ ਕੇ, ਫਿਟਨੈਸ ਨੂੰ ਲੈ ਕੇ ਕਿੰਨੇ ਅਵੇਅਰ ਨੇ, ਅਤੇ ਜੇ ਉਹਨਾਂ ਦੀਆਂ ਗੱਲਾਂ ਬਾਤਾਂ ਆਪਾਂ ਸੁਣੀਏ ਵੀ ਉਹਨਾਂ ਨੂੰ ਸ਼ੂਟਿੰਗ ਕਰਨੀ ਪੈਂਦੀ ਹੈ, ਜਿਹੜੇ ਵੀ ਇਸ ਤਰ੍ਹਾਂ ਦੇ ਇਸ ਫੀਲਡ 'ਚ ਅਦਾਕਾਰ ਕੰਮ ਕਰਦੇ ਨੇ, ਕਿ ਉਹਨਾਂ ਨੇ ਦਿਨ ਰਾਤ ਉਹਨਾਂ ਨੇ ਸ਼ੂਟਿੰਗ ਕਰਨੀ ਹੁੰਦੀ ਹੈ, ਕਿੰਨੇ ਕਿੰਨੇ ਮਹੀਨੇ ਫਿਲਮਾਂ ਦੀਆਂ ਸ਼ੂਟਿੰਗਾਂ ਚੱਲਦੀਆਂ। ਪਰ ਜਿਵੇਂ ਉਹ ਦੱਸਦੇ ਆ ਕਿ ਜਿੰਨਾ ਵੀ ਮੈਂ ਬਿਜ਼ੀ ਹੋਵਾਂ, ਜਿਹੜਾ ਮਰਜ਼ੀ ਮੇਰਾ ਸ਼ਡਿਊਲ ਹੋਵੇ, ਮੈਂ ਇੱਕ ਘੰਟਾ ਵਿੱਚੋਂ ਚੋਰੀ ਕਰ ਲੈਂਦਾ। ਤਾਂ ਇਹੀ ਚੀਜ਼ ਹੈ ਸਾਡੀ ਕਿ ਅਸੀਂ ਇਸ ਇੱਕ ਘੰਟੇ ਨੂੰ ਕਿਵੇਂ ਵਿਉਂਤਣਾ, ਕਿਵੇਂ ਕੱਢਣਾ। ਅਸੀਂ ਉਹਦੇ 'ਚ ਸੈਰ ਵੀ ਕਰ ਸਕਦੇ ਹਾਂ, ਥੋੜ੍ਹੀਆਂ ਬਹੁਤੀਆਂ ਹਲਕੀਆਂ ਫੁਲਕੀਆਂ ਐਕਸਰਸਾਈਜ਼ਾਂ ਵੀ ਕਰ ਸਕਦੇ ਹਾਂ, ਹੱਥ ਹਿਲਾਉਣੇ, ਪੈਰ ਹਿਲਾਉਣੇ, ਬਾਹਾਂ ਨੂੰ, ਬਾਹਾਂ ਦੀ ਕੋਈ ਮੂਵਮੈਂਟ, ਇਹ ਸਾਰਾ ਕੁਛ ਅਸੀਂ ਉਸ ਇੱਕ ਘੰਟੇ ਦੌਰਾਨ ਕਰ ਸਕਦੇ ਹਾਂ। ਜੇ ਮੈਂ ਆਪਣੀ ਗੱਲ ਕਰਾਂ, ਮੈਨੂੰ ਵੀ ਬਹੁਤ ਸਾਰੇ ਹੈਲਥ ਇਸ਼ੂਜ਼ ਹੈਗੇ ਆ। ਮੰਨ ਲਓ ਮੂਵੀ ਦੇਖਣ ਲੱਗੇ ਆ, ਸੋਫੇ 'ਤੇ ਬੈਠੇ ਹਾਂ, ਉੱਥੇ ਬੈਠੇ ਵੀ ਅਸੀਂ ਆਪਣੀਆਂ ਲੱਤਾਂ ਇਸ ਤਰ੍ਹਾਂ ਨਿਸਾਲ ਕੇ ਥੋੜ੍ਹੀ ਬਹੁਤ ਐਕਸਰਸਾਈਜ਼ ਪੈਰਾਂ ਦੀ, ਗੋਡਿਆਂ ਦੀ ਕਰ ਸਕਦੇ ਹਾਂ। ਇੱਦਾਂ ਆਪਾਂ ਮੋਢੇ ਜਿਵੇਂ ਘੁਮਾਉਣ ਲੱਗ ਜਾਂਦੇ ਹਾਂ ਬੈਠੇ ਬੈਠੇ, ਉਹ ਵੀ ਕਰ ਸਕਦੇ ਹਾਂ। ਅਤੇ ਇਹ ਕੰਮ ਆਪਾਂ ਆਪ ਹੀ, ਮਤਲਬ ਇਹ ਸਮਾਂ ਆਪਾਂ ਆਪ ਹੀ ਮੈਨੇਜ ਕਰਨਾ ਹੁੰਦਾ, ਬੇਸ਼ੱਕ ਜਿੰਨੇ ਮਰਜ਼ੀ ਰੁੱਝੇ ਹੋਈਏ। ਜਿਵੇਂ ਸਿਆਣੇ ਕਹਿ ਦਿੰਦੇ ਆ ਵੀ ਜਾਨ ਹੈ ਤਾਂ ਜਹਾਨ ਹੈ, ਸਾਰਾ ਕੁਛ ਹੀ ਆਪਣੀ ਸਿਹਤ ਨਾਲ ਲੈ ਕੇ ਜੁੜਿਆ ਹੋਇਆ, ਪਰ ਅਸੀਂ ਪ੍ਰਾਇਓਰਟੀ 'ਤੇ ਹੋਰਨਾਂ ਕੰਮਾਂ ਨੂੰ ਰੱਖਦੇ ਹਾਂ। ਜਿਹੜੇ ਸਰੀਰ ਤੋਂ ਅਸੀਂ ਸਵੇਰੇ ਤੋਂ ਲੈ ਕੇ ਰਾਤ ਤੱਕ ਕੰਮ ਲੈਣਾ, ਉਹਦੇ ਬਾਰੇ, ਉਹਦੇ ਵਾਸਤੇ ਆਪਾਂ ਇੱਕ ਘੰਟਾ ਵੀ ਦਿਨ ਦੇ ਵਿੱਚ ਨਹੀਂ ਕੱਢਦੇ। ਸਾਡੇ ਚੋਂ ਕਿੰਨੇ ਜਾਣੇ ਆ ਜਿਨ੍ਹਾਂ ਨੂੰ ਇਹ ਸ਼ਿਕਾਇਤ ਰਹਿੰਦੀ ਹੈ ਕਿ ਮੈਨੂੰ ਆਹ ਸਮੱਸਿਆ ਹੈ, ਮੇਰੀ ਆਹ ਮੇਰੀ ਗੋਡੇ ਦੀ ਪ੍ਰੋਬਲਮ ਹੈ, ਮੇਰਾ ਆਹ ਦੁਖਦਾ, ਉਹ ਦੁਖਦਾ, ਪਰ ਸਾਡੇ ਚੋਂ ਕਿੰਨੇ ਆ ਕਿ ਅਸੀਂ ਉਸ ਲਈ ਸੁਚੇਤ ਹਾਂ, ਅਸੀਂ ਉਹਦੇ ਲਈ ਕੁਛ ਕਰਦੇ ਹਾਂ, ਕੋਈ ਆਪਦੇ ਐਫਰਟ ਕਰਦੇ ਹਾਂ। ਸਵੇਰੇ ਉੱਠ ਕੇ ਬਾਡੀ ਨੂੰ ਸਟ੍ਰੈਚ ਕਰਨਾ ਕਿੰਨਾ ਜ਼ਰੂਰੀ ਹੁੰਦਾ। ਪੂਰੀ ਰਾਤ ਸੌਂ ਕੇ ਜਦੋਂ ਸਵੇਰੇ ਉੱਠਦੇ ਹਾਂ ਆਪਾਂ ਅੰਗੜਾਈਆਂ ਜਿਹੀਆਂ ਲੈਂਦੇ ਹਾਂ, ਸਰੀਰ ਇਸ ਤਰ੍ਹਾਂ ਹੋਇਆ ਹੁੰਦਾ ਕਿ ਅਸੀਂ ਬਾਡੀ ਨੂੰ ਪੂਰੀ ਨੂੰ ਸਟ੍ਰੈਚ ਕਰੀਏ ਤਾਂ ਉਹਦੇ ਨਾਲ ਵੀ ਕਾਫੀ ਰਿਲੈਕਸੇਸ਼ਨ ਸਾਨੂੰ ਮਿਲ ਜਾਂਦੀ ਆ। ਅਤੇ ਉਹ ਭੈਣ ਜੀ ਨੇ ਜਦੋਂ ਗੱਲਾਂ ਕੀਤੀਆਂ ਤਾਂ ਮੈਨੂੰ ਲੱਗਿਆ ਵੀ ਆਪਾਂ ਇਸ ਬਾਰੇ ਸੋਚੀਏ। ਬਹੁਤ ਸਾਰੇ ਲੋਕ ਸਵੇਰੇ ਗੁਰਦੁਆਰਾ ਸਾਹਿਬ ਜਾਂਦੇ ਆ, ਧਾਰਮਿਕ ਪੱਖ ਤੋਂ ਜੇ ਆਪਾਂ ਦੇਖੀਏ, ਚਲੋ ਪੈਦਲ ਜਾਂਦੇ ਆ ਅਤੇ ਉਹਨਾਂ ਦੀ ਸੈਰ ਵੀ ਨਾਲੋਂ ਨਾਲ ਹੋ ਜਾਂਦੀ ਹੈ ਅਤੇ ਮਨ ਵੀ ਤਰੋ ਤਾਜ਼ਾ ਹੋ ਜਾਂਦਾ ਉੱਥੇ ਜਾ ਕੇ। ਇਸੇ ਤਰ੍ਹਾਂ ਅਸੀਂ ਆਪਣੇ ਸਰੀਰ ਨੂੰ ਲੈ ਕੇ ਕੋਈ ਨਾ ਕੋਈ ਵਿਉਂਤਬੰਦੀ ਕਰ ਸਕਦੇ ਹਾਂ, ਕੋਈ ਰੂਟੀਨ ਬਣਾ ਸਕਦੇ ਹਾਂ, ਕਿਸੇ ਹੋਰ ਕੰਮ ਦੇ ਬਹਾਨੇ ਅਸੀਂ ਆਪਣੇ ਸਰੀਰ ਨੂੰ ਉਹਦੀ ਵਰਜਿਸ਼ ਕਰ ਸਕਦੇ ਹਾਂ। ਅਤੇ ਜਿਨ੍ਹਾਂ ਦਾ ਕੰਮ ਹੀ ਬੈਠਣ ਦਾ, ਬੈਠ ਕੇ ਕੋਈ ਸਟਿਚਿੰਗ ਕਰਨੀ ਹੈ, ਕੋਈ ਨਿਟਿੰਗ ਕਰਨੀ ਹੈ, ਕੋਈ ਕੰਪਿਊਟਰ 'ਤੇ ਔਨਲਾਈਨ ਕੰਮ ਕਰ ਰਹੇ ਹਾਂ, ਸਾਰਿਆਂ ਨੂੰ ਇਹੀ ਸਮੱਸਿਆਵਾਂ ਹੁੰਦੀਆਂ ਕਿ ਸਾਡੇ ਤੋਂ ਆਪਦੇ ਲਈ ਸਮਾਂ ਨਹੀਂ ਨਿਕਲਦਾ, ਜਦ ਕਿ ਸਿਹਤ ਸਾਰਿਆਂ ਤੋਂ ਉੱਪਰ ਹੈ। ਸਾਡੀ ਸਰੀਰਕ ਸਿਹਤ ਹੈ ਜਿਹੜੀ ਬਾਕੀ ਸਾਰੀਆਂ ਚੀਜ਼ਾਂ, ਸਾਰੀਆਂ ਜਿਹੜੀਆਂ ਦੁਨੀਆ ਦੀਆਂ ਨਿਆਮਤਾਂ ਹੁੰਦੀਆਂ ਉਹ ਸਰੀਰ ਨਾਲ ਹੀ ਜੁੜੀਆਂ ਹੁੰਦੀਆਂ, ਉਹਨਾਂ ਨੂੰ ਮਾਣਨ ਦਾ, ਉਹਨਾਂ ਨੂੰ ਇੰਜੋਏ ਕਰਨ ਦਾ ਤਾਂ ਹੀ ਮਜ਼ਾ ਜੇ ਸਾਡੇ ਕੋਲ ਇੱਕ ਤੰਦਰੁਸਤ ਸਰੀਰ ਹੈਗਾ। ਸੋ ਅੱਜ ਦੀ ਗੱਲਬਾਤ ਇਹੀ ਸੀਗੀ ਉਹਨਾਂ ਭੈਣਾਂ ਲਈ ਖਾਸ ਕਰਕੇ ਜਿਹੜੀਆਂ ਉਮਰ ਦੇ ਇਸ ਪੜਾਅ 'ਤੇ ਹੁੰਦੀਆਂ, ਚਾਲੀ ਪੰਤਾਲੀ, ਮੈਂ ਪਿਛਲੇ ਦਿਨਾਂ 'ਚ ਵੀ ਗੱਲ ਕੀਤੀ ਸੀ, ਚਾਲੀ ਤੋਂ ਪੰਜਾਹ ਸਾਲ ਦੀ ਉਮਰ ਇਹੋ ਜਿਹੀ ਹੁੰਦੀ ਹੈ ਕਿ ਅਸੀਂ ਨਵੀਂ ਜ਼ਿੰਦਗੀ ਜੀ ਸ਼ੁਰੂ ਕਰ ਰਹੇ ਹੁੰਦੇ ਹਾਂ ਅਤੇ ਇਹੀ ਉਹ ਉਮਰ ਹੁੰਦੀ ਹੈ ਕਿ ਬਿਮਾਰੀਆਂ Dastak ਦੇਣ ਲੱਗ ਜਾਂਦੀਆਂ, ਰੋਜ਼ ਨਵੀਂ ਬਿਮਾਰੀ ਤੋਂ ਅਸੀਂ ਜਾਣੂ ਹੁੰਦੇ ਹਾਂ। ਕਈ ਵਾਰ ਇਹੋ ਜਿਹੀਆਂ ਬਿਮਾਰੀਆਂ ਸੁਣ ਲਈਦੀਆਂ, ਉਹਨਾਂ ਪਹਿਲਾਂ ਉਹਨਾਂ ਬਾਰੇ ਕਦੇ ਨਹੀਂ ਸੁਣਿਆ ਹੁੰਦਾ ਅਤੇ ਅਸੀਂ ਹੈਰਾਨ ਹੋ ਜਾਂਦੇ ਹਾਂ ਵੀ ਆਹ ਵੀ ਬਿਮਾਰੀ ਹੁੰਦੀ ਹੈ। ਅਤੇ ਉਹਦਾ ਹੱਲ ਸਾਡੇ ਆਪਣੇ ਕੋਲ ਹੀ ਪਿਆ ਕਿ ਨਿੱਕੀਆਂ ਨਿੱਕੀਆਂ ਵਰਜਿਸ਼ਾਂ ਅਸੀਂ ਯੂਟਿਊਬ 'ਤੇ, ਅੱਜ ਕੱਲ੍ਹ ਤਾਂ ਗੂਗਲ 'ਤੇ ਬੜਾ ਕੁਛ ਆਪਾਂ ਸਰਚ ਕਰ ਸਕਦੇ ਹਾਂ, ਅਤੇ ਉਹ ਆਪਦੇ ਹਿੱਸੇ ਦੀ ਜੋ ਵੀ ਸਾਨੂੰ ਲੋੜ ਹੈ ਓਨੀਆਂ ਕੁ ਚੀਜ਼ਾਂ ਅਸੀਂ ਸਰਚ ਕਰਕੇ ਅਤੇ ਆਪਣੇ ਲਈ ਅਸੀਂ ਉਹਨਾਂ ਨੂੰ ਵਰਤੀਏ, ਆਪਣੇ ਆਪ ਨੂੰ ਓਨਾ ਕੁ ਸਮਾਂ ਦੇਈਏ ਤਾਂ ਕਿ ਬਾਕੀ ਕੰਮ ਅਸੀਂ ਬੜੇ ਆਰਾਮ ਨਾਲ ਖੁਸ਼ੀ-ਖੁਸ਼ੀ ਕਰ ਸਕੀਏ। ਪੈਸਾ ਕਮਾਉਣਾ, ਘਰ ਲਈ ਹੋਰ ਸੁੱਖ ਸਹੂਲਤਾਂ ਕਮਾਉਣੀਆਂ, ਮਿਹਨਤ ਕਰਨੀ, ਉਹ ਤਾਂ ਹੀ ਸੋਹਣੀਆਂ ਲੱਗਦੀਆਂ, ਤਾਂ ਹੀ ਚੰਗੀਆਂ ਲੱਗਦੀਆਂ ਜੇ ਸਾਡਾ ਸਰੀਰ ਤੰਦਰੁਸਤ ਆ। ਨਿਰੇ ਪੈਸੇ ਦੀ ਦੌੜ 'ਚ ਪਿਆ ਬੰਦਾ ਸਰੀਰ ਗਵਾ ਲੈਂਦਾ ਆਪਦਾ, ਆਪਣੀ ਸਿਹਤ ਗਵਾ ਲੈਂਦਾ, ਅਤੇ ਇਹਦੇ ਵੱਲ ਅਸੀਂ ਵਕਤ ਰਹਿੰਦਿਆਂ ਧਿਆਨ ਦੇਈਏ। ਬਸ ਅੱਜ ਦੀ ਗੱਲਬਾਤ ਇਹੀ ਸੀ, ਫਿਰ ਜਲਦੀ ਮਿਲਦੇ ਹਾਂ ਕਿਸੇ ਨਵੇਂ ਵਿਸ਼ੇ। ਸਤਿ ਸ਼੍ਰੀ ਅਕਾਲ।